ਕਿਸਾਨੀ ਕਰਜ਼ਾ ਤੇ ਖੁਦਕੁਸ਼ੀਆਂ ਵਰਗੇ ਗੰਭੀਰ ਮਾਮਲਿਆਂ ਨੂੰ ਲੈ ਕੇ Punjab ਦੀਆਂ ਸੱਤ ਸੰਘਰਸ਼ਸ਼ੀਲ ਕਿਸਾਨ ਜਥੇਬੰਦੀਆਂ ਨੇ ਸ਼ੁੱਕਰਵਾਰ ਨੂੰ ਕਰਜ਼ਾ ਮੁਕਤੀ ਕਨਵੈਨਸ਼ਨ ਕੀਤੀ। Jalandhar ਦੇ ਦੇਸ਼ ਭਗਤ ਯਾਦਗਾਰ ਹਾਲ 'ਚ ਹੋਈ ਇਸ ਕਨਵੈਨਸ਼ਨ 'ਚ Punjab ਭਰ ਤੋਂ ਹਜ਼ਾਰਾਂ ਕਿਸਾਨ ਸ਼ਾਮਿਲ ਹੋਏ। ਕਿਸਾਨ ਆਗੂਆਂ ਨੇ ਕਾਂਗਰਸ ਸਰਕਾਰ ਦੀ ਕਰਜ਼ਾ ਮੁਆਫੀ ਨੂੰ ਅੰਨਦਾਤਾ ਦੇ ਨਾਲ ਕੋਝਾ ਮਜ਼ਾਕ ਕਰਾਰ ਦਿੰਦੇ ਹੋਏ ਆਪਣੇ ਵਾਅਦੇ ਤੋਂ ਭੱਜਣ ਦਾ ਇਲਜ਼ਾਮ ਲਗਾਇਆ। ਨਾਲ ਹੀ ਆਪਣੇ ਹੱਕਾਂ ਨੂੰ ਲੈ ਕੇ ਬਾਈ ਅਗਸਤ ਨੂੰ ਬਰਨਾਲਾ 'ਚ ਮਹਾ ਕਿਸਾਨ ਰੈਲੀ ਕਰਨ ਦਾ ਐਲਾਨ ਕੀਤਾ।
ਜੋ ਕਰਜ਼ਾ ਮਾਫੀ ਦਾ ਇਹਨੇ ਐਲਾਨ ਕੀਤਾ, ਗੋਂਗਲੂਆਂ ਤੋਂ ਮਿੱਟੀ ਝਾੜੀ ਹੈ। ਅੱਸੀ ਹਜ਼ਾਰ ਕਰੋੜ ਦੇ ਕਰਜ਼ੇ ਦੇ ਵਿੱਚੋਂ ਸਿਰਫ ਨੌ ਹਜ਼ਾਰ ਕਰੋੜ ਦੇ ਕਰਜ਼ੇ ਦੀ ਗੱਲ ਕਰਨੀ ਮਾਫੀ ਦਾ ਸਵਾਲ ਹੈ ਜੇ ਦੂਰ ਹੈ। ਸਿਰਫ ਗੱਲ ਕੀਤੀ ਆ ਉਹਨੇ ਕਿ ਸਿਰਫ ਢਾਈ ਏਕੜ ਤੱਕ ਦੇ ਜਿਹੜੇ ਕਿਸਾਨਾਂ ਦੇ ਕਰਜ਼ੇ ਆ ਉਹ ਸਾਰੇ ਖਤਮ ਕਰਾਂਗੇ, ਪੰਜ ਏਕੜ ਤੱਕ ਵਾਲਿਆਂ ਦੇ ਜਿਹੜੇ ਦੋ ਲੱਖ ਦਾ ਕਰਜ਼ਾ ਮੈਂ ਖਤਮ ਕਰੂੰਗਾ। ਤੇ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਕੁਰਕੀਆਂ ਨਿਲਾਮੀਆਂ ਨਹੀਂ ਹੋਣਗੀਆਂ, ਸਿਰਫ ਸਤਾਹਠ ਇਹ ਧਾਰਾ ਖਤਮ ਕਰਨ ਦੀ ਗੱਲ ਕੀਤੀ ਹੈ, ਜਿਹੜੀ ਘੱਟ ਤੋਂ ਘੱਟ ਦਸ ਸਾਲ ਹੋ ਗਏ ਇਹਨੂੰ ਸਸਪੈਂਡ ਹੋਈ ਨੂੰ। ਅੱਜ ਵੀ ਕੁਰਕੀਆਂ ਜਾਰੀ ਹੈ, ਧਾਰਾ ਤਰੇਹਠ ਸੀ ਦੇ ਤਹਿਤ ਅਦਾਲਤਾਂ ਵੱਲੋਂ ਕੁਰਕੀਆਂ ਧੜਾ ਧੜ ਜਾਰੀ ਹੈ।
ਆੜ੍ਹਤੀਆਂ ਦੀਆਂ ਬੇਨਿਯਮੀਆਂ ਨੂੰ ਇਹਨਾਂ ਨੂੰ ਰੋਕਣ ਦਾ ਇਹਨਾਂ ਨੇ ਵਾਅਦਾ ਕੀਤਾ ਸੀ, ਪਰ ਕੋਈ ਬੇਨਿਯਮੀਆਂ ਨੂੰ ਰੋਕਣ ਦੀ ਗੱਲ ਨਹੀਂ, ਉਹ ਉਵੇਂ ਦੇ ਉਵੇਂ ਤਰ੍ਹਾਂ ਡਿਗਰੀਆਂ ਕਰਾ ਰਹੇ ਆ। ਉਹਨਾਂ ਨੂੰ ਆੜ੍ਹਤੀਆਂ ਦੀ ਲੁੱਟ ਬੰਦ ਕਰਾਉਣ ਦੀ ਖਾਤਰ ਤੇ ਆੜ੍ਹਤੀਆਂ ਦਾ ਨਿਯਮ ਨਿਯਮਬੱਧ ਕਰਨ ਦੀ ਖਾਤਰ ਉਹਨਾਂ ਦਾ ਹਿਸਾਬ ਕਿਤਾਬ ਅਸੀਂ ਇਹ ਜਿਹੜਾ ਅੰਦੋਲਨ ਹੈ ਇਹਨੂੰ ਭਖਾਵਾਂਗੇ।
ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਸਾਨ ਨੇ ਕਿਹਾ ਕਿ ਜੇਕਰ ਜਲਦੀ ਹੀ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ 'ਚ ਇਸ ਸੰਘਰਸ਼ ਨੂੰ ਦੇਸ਼ ਭਰ 'ਚ ਪ੍ਰਚੰਡ ਕੀਤਾ ਜਾਵੇਗਾ। Jalandhar ਤੋਂ ਕਰਨ ਪਾਠਕ, Jagbani ਟੀਵੀ।